ਦੋਵੇਂ ਮੇਰੇ ਪਰਿਵਾਰਕ ਮੈਂਬਰ ਆ ਜਿਨ੍ਹਾਂ ਦੀ ਡੈਥ ਹੋਈ ਹੈ, ਮੌਕੇ ਤੇ ਹੋਈ ਆ। ਮੌਕੇ ਤੇ ਗੋਲੀਆਂ ਚੱਲੀਆਂ, ਆਮੋ ਸਾ- ਅਹ ਉਹ ਇੱਕ ਇੱਕ ਧਿਰ ਨੇ ਗੋਲੀਆਂ ਚਲਾਈਆਂ ਤੇ ਗੋਲੀਆਂ ਵੱਜੀਆਂ ਸਿੱਧੀਆਂ ਇਹਦੀ ਛਾਤੀ ਤੇ ਵੱਜੀ ਆ ਬੇਅੰਤ ਸਿੰਘ ਦੇ। ਉੱਥੇ ਮੌਕੇ ਤੇ ਸਾਰਿਆਂ ਵੇਖਿਆ ਵਾ, ਪਿੰਡ ਵਾਲਿਆਂ ਵੇਖਿਆ ਵਾ, ਪਰ ਇਹ ਰਿਪੋਰਟ ਕੱਢਣ ਦੇ ਵੀ ਗੋਲੀ ਹੈ ਹੀ ਨਹੀਂ ਆ, ਇਹ ਨਾਰਮਲ ਡੈਥ ਡਿਕਲੇਅਰ ਕਰਨ ਦੇ ਆ।
ਜੋ ਚਲੇ ਗਈ ਤੇ ਨਿੱਕੇ ਨਿੱਕੇ ਬੱਚੇ, ਛੋਟੇ ਛੋਟੇ ਬੱਚੇ, ਨਿੱਕੇ ਨਿੱਕੇ, ਬਾਕੀ ਪੰਜ ਬੰਦੇ ਜਿਹੜੇ ਨੇ ਫੱਟੜ ਨੇ, ਪਤਾ ਨਹੀਂ ਉਹਨਾਂ ਨੇ ਮਰ ਜਾਣਾ ਕਿ ਜਾਂ ਵਿਚਾਰੇ ਉਹਨਾਂ ਨੇ ਇੰਨੀਆਂ ਗੋਲੀਆਂ ਉਹਨਾਂ ਨੂੰ ਲੱਗੀਆਂ, ਹਿਸਾਬ ਹੀ ਕੋਈ ਨਹੀਂ ਦਾ। ਉਹ ਉਹਨਾਂ ਵਿਚਾਰਿਆਂ ਦੀ ਵੀ ਹੋ ਸਕਦਾ ਕਿਸੇ ਦੀ ਡੈਥ ਹੋ ਸਕਦੀ ਹੈ।
ਅਗਲੀ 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 ਰਹੀ ਗੱਲ, ਹੁਣ ਤੁਹਾਨੂੰ ਹੋਰ ਤੁਹਾਨੂੰ ਮੈਂ ਗੱਲ ਦੱਸਾਂ ਧਿਆਨ ਨਾਲ।
ਪੰਜ ਬੰਦੇ ਫੱਟੜ ਨੇ।
ਅਗਲੀ ਗੱਲ ਸੁਣ ਤੁਹਾਨੂੰ। ਅੱਛਾ ਯਾਰ, ਇਸ ਤਰ੍ਹਾਂ ਸਾਰੇ ਨਾ ਆਇਓ, ਦੋ ਬੰਦੇ ਚੱਲੇ ਨੇ ਆਪਣੇ ਨਾਲ ਆਪਰੇਸ਼ਨ ਥੀਏਟਰ ਦੇ ਵਿੱਚ, ਜਿਹੜੇ ਉਹ ਡਾਕਟਰ ਦੀ ਟੀਮ ਲੈ ਕੇ ਆ ਰਹੇ ਅੰਮ੍ਰਿਤਸਰ, ਠੀਕ ਹੈ ਜੀ। ਉਹਨਾਂ ਨੇ ਆਪਰੇਸ਼ਨ ਕਰਕੇ ਫਿਰ ਉਹ ਜਿਹੜੀ ਉਹ ਗੱਲ ਕਰਨੀ ਉਹਨਾਂ ਨੇ, ਉਹ ਆ ਰਹੇ ਆ, ਤੇ ਜਿਹਨਾਂ ਨੇ ਦੋ ਬੰਦੇ ਆਪਣੇ ਨਾਲ ਆ ਜਾਓ। ਤੇ ਮੈਡਮ ਜੀ ਬੋਲਣ ਫਿਰ ਉਹ ਆਪਾਂ ਲੱਭਣੀ, ਉਹ ਤੁਹਾਡੇ ਹੀ ਡਾਕਟਰਾਂ ਲੱਭਣੀ ਹੈ ਨਾ।
ਐਕਸਰੇ ਚ ਆਈਆਂ ਸਾਰਾ ਕੁਝ।
ਭਾਜੀ, ਪੰਜਾਬ ਪੁਲਿਸ ਨਾਲ ਹੈ ਆਪਣੀ, ਬਾਕੀ ਇਹਨਾਂ ਦੇ ਹਸਪਤਾਲ ਬਾਹਰ ਧਰਨਾ ਲਾਈਏ। ਨਹੀਂ, ਪੰਜ ਮਿੰਟ ਰੁਕ ਜਾਓ।
ਨਾਮ ਅਹ, ਕਵਲਪਾਲ ਸਿੰਘ ਆ ਤੇ ਮੈਂ ਪਿੰਡ ਕਾਕੜ ਤੋਂ ਹੀ ਆ, ਹਨਾ। ਤੇ ਦੋਵੇਂ ਮੇਰੇ ਪਰਿਵਾਰਕ ਮੈਂਬਰ ਆ ਜਿਨ੍ਹਾਂ ਦੀ ਡੈਥ ਹੋਈ ਹੈ, ਮੌਕੇ ਤੇ ਹੋਈ ਆ। ਮੌਕੇ ਤੇ ਗੋਲੀਆਂ ਚੱਲੀਆਂ, ਆਮੋ ਸਾ- ਅਹ, ਉਹ ਇੱਕ ਇੱਕ ਧਿਰ ਨੇ ਗੋਲੀਆਂ ਚਲਾਈਆਂ ਤੇ ਗੋਲੀਆਂ ਵੱਜੀਆਂ ਸਿੱਧੀਆਂ ਇਹਦੀ ਛਾਤੀ ਤੇ ਵੱਜੀ ਆ ਬੇਅੰਤ ਸਿੰਘ ਦੇ। ਉੱਥੇ ਮੌਕੇ ਤੇ ਸਾਰਿਆਂ ਵੇਖਿਆ ਵਾ, ਪਿੰਡ ਵਾਲਿਆਂ ਵੇਖਿਆ ਵਾ, ਪਰ ਇਹ ਰਿਪੋਰਟ ਕੱਢਣ ਦੇ ਵੀ ਗੋਲੀ ਹੈ ਹੀ ਨਹੀਂ ਆ, ਇਹ ਨਾਰਮਲ ਡੈਥ ਡਿਕਲੇਅਰ ਕਰਨ ਦੇ ਆ।
ਕੀ ਕਾਰਨ ਭਾਜੀ ਇਹਦਾ?
ਇਹਦਾ ਕਾਰਨ ਇਹੀ ਹੈ, ਪੈਸੇ ਚੜ੍ਹ ਗਏ ਆ, ਪੈਸੇ ਖਾਦੇ ਆ।
ਕਿੰਨਾ ਪੈਸੇ ਕਿੰਨਾ ਖਾਦੇ ਆ?
ਪੈ- ਪੈਸੇ ਹੁਣ ਇਹ ਇਹ- ਇਹ ਜਿਹੜੀ ਡਾਕਟਰ ਆ, ਐਸਐਚਓ ਵੀ ਹੋ ਸਕਦਾ, ਕੋਈ ਵੀ ਹੋ ਸਕਦਾ।
ਤੁਹਾਡੇ ਪਰਿਵਾਰਕ ਮੈਂਬਰ ਕਹਿ ਰਹੇ ਸੀ ਕਿ ਫੋਨ ਦੇ ਨਾਲ ਕਿਸੇ ਨਾ ਕਿਸੇ ਨਾਲ ਗੱਲਬਾਤ ਚੱਲ ਰਹੀ ਹੈ। ਕੀ ਇਹ ਸ਼ੰਕਾ ਲੱਗਦੀ ਤੁਹਾਨੂੰ?
ਸ਼ੰਕਾ ਸਾਨੂੰ ਇਹੀ ਆ ਕਿ ਜਿਹੜੇ ਪੈਸਾ ਚੜ੍ਹ ਗਿਆ ਵਾ ਤੇ ਇਹ ਇਹ ਜਿਹੜੀ ਰਿਪੋਰਟ ਗਲਤ ਸਾਨੂੰ ਮਿਲਦੀ ਆ। ਐਕਸਰੇ ਦੇ ਵਿੱਚ ਗੋਲੀ ਆਈ ਆ ਤੇ ਉਦਾਂ ਇੱਥੇ ਕਹਿ ਦਿੱਤਾ ਗੋਲੀ ਹੈ ਨਹੀਂ ਆ, ਨਾਰਮਲ ਡੈਥ ਆ, ਜਾਂ ਕਹਿ ਦਿੱਤਾ ਹਾਰਟ ਅਟੈਕ ਆ। ਹੁਣ ਇਹੀ ਮੰਗ, ਇਨਸਾਫ ਚਾਹੀਦਾ ਸਾਨੂੰ, ਸਾਨੂੰ ਅਸਲੀ ਰਿਪੋਰਟ ਚਾਹੀਦੀ ਆ, ਜੋ ਗੋਲੀ ਵੱਜੀ, ਗੋਲੀ ਨਾਲ ਡੈਥ ਹੋਈ ਆ, ਉਹ ਡਿਕਲੇਅਰ ਕਰਕੇ ਦੇਣ।
ਜੇਕਰ ਤੁਹਾਨੂੰ।
ਇਸ ਤਰ੍ਹਾਂ ਸੀਗਾ ਕਿ ਅ, ਤੁਹਾਨੂੰ ਪਤਾ ਹੀ ਹੈ ਜਿਹੜੇ ਰਾਤੀ ਫਾਇਰਿੰਗ ਇੰਸੀਡੈਂਟ ਹੋਇਆ, ਜਿਹਦੇ ਵਿੱਚ ਅ, ਦੋ ਵਿਅਕਤੀਆਂ ਦੀ ਜਾਨ ਚਲੀ ਗਈ ਸੀਗੀ, ਉਹਨਾਂ ਦੇ ਸਬੰਧ ਵਿੱਚ ਹੀ ਇੱਥੇ ਪੋਸਟਮਾਰਟਮ ਅੱਜ ਕਰਾਉਣਾ ਸੀਗਾ। ਸਵੇਰ ਦੇ ਆਪਾਂ ਆਏ ਹੋਏ ਹਾਂ ਔਰ ਪ- ਫਿਰ ਇਹਨਾਂ ਦੇ ਕੋਲੋਂ ਆਪਾਂ ਮੈਡੀਕਲ ਬੋਰਡ ਬਿਠਵਾਇਆ ਸੀਗਾ ਡਾਕਟਰਸ ਦਾ, ਲੇਕਿਨ ਕਾਫੀ ਸਮਾਂ ਹੋਣ ਦੇ ਬਾਵਜੂਦ ਵੀ ਮੈਡੀਕਲ ਜਿਹੜਾ ਨਹੀਂ ਹੋ ਪਾ ਰਿਹਾ ਪੋਸਟਮਾਰਟਮ। ਸੋ ਨੈਚੁਰਲੀ ਹੈ ਵੀ ਉਹ ਜਿਹੜੇ ਉਹਨਾਂ ਦੇ ਘਰ ਦੇ ਜੀ ਹੈਗੇ ਨੇ, ਉਹਨਾਂ ਦੇ ਵਿੱਚ ਹਰਾਸਮੈਂਟ ਤਾਂ ਹੋਏਗੀ। ਉਹਨਾਂ ਨੇ ਬੋਲਣਾ ਹੀ ਹੈ ਵੀ ਸਵੇਰ ਦੀਆਂ ਰਾਤ ਦੀਆਂ ਬੋਡੀਜ਼ ਪਈਆਂ ਹੈਗੀਆਂ ਨੇ, ਕਿਉਂ ਨਹੀਂ ਪੋਸਟਮਾਰਟਮ ਹੋ ਰਿਹਾ? ਹੁਣ ਬਾਰ-ਬਾਰ ਮੈਡਮ ਨਾਲ ਗੱਲ ਕਰਨ ਤੋਂ ਬਾਅਦ ਜਿਹੜੇ ਐਸਐਮ ਉੱਥੇ ਹੈਗੇ ਨੇ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਮੈਂ ਡਾਕਟਰਸ ਦੀ ਟੀਮ ਲੈ ਕੇ ਆ ਰਹੀ ਹਾਂ, ਜਿਹੜਾ ਕਿ ਓਟੀ ਦੇ ਵਿੱਚ ਜਾ ਕੇ ਪਤਾ ਲੱਗ ਸਕੇਗਾ ਵੀ ਇਹਦੇ ਵਿੱਚ ਕਿਹੜੀ ਕਿਹੜੀ ਇੰਜਰੀ ਹੈ, ਕਿੱਥੇ ਕਿੱਥੇ ਬੁਲਟ ਹੈਗੀ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਕੋਈ ਗੱਲ ਨਹੀਂ, ਆਪਾਂ ਇਹਨਾਂ ਦੇ ਨਾਲ ਹੈ।
ਸਰ, ਇਹ ਡਾਕਟਰ ਦੀ ਟੀਮ, ਕਿੰਨੇ ਡਾਕਟਰ ਦੀ ਟੀਮ ਬਣਾਈ ਗਈ ਸੀ ਇਹ?
ਇਹ ਮੈਡਮ ਆਪਣੇ ਜਿਹੜੇ ਹੈਗੇ ਨੇ ਐਸਐਮਓ ਸ਼ਾਲੂ, ਸ਼੍ਰੀਮਤੀ ਸ਼ਾਲੂ ਅਗਰਵਾਲ ਜੀ I think, ਉਹਨਾਂ ਨੇ ਬਣਾਈ ਸੀ ਤਿੰਨ ਮੈਂਬਰ ਦੀ ਟੀਮ ਡਾਕਟਰਸ ਦੀ।
ਜੀ ਜੀ ਜੀ। ਤੇ ਹੁਣ ਕਿੰਨੇ ਡਾਕਟਰ ਅੰਦਰ? ਇਹਨਾਂ ਦਾ ਆਰੋਪ ਹੈ ਕਿ ਤਿੰਨ ਡਾਕਟਰ ਹੀ ਨੇ।
ਤੇ ਹੁਣ ਨਹੀਂ ਨਹੀਂ ਉਹ ਆ ਰਹੇ ਆ, ਕਹਿੰਦੀ ਮੈਂ ਦੋ ਡਾਕਟਰਸ ਹੋਰ ਲੈ ਕੇ ਨਾਲ ਆ ਰਹੇ ਹੈਗੇ ਨੇ ਉਹ।
ਪਹਿਲਾਂ ਕਿੰਨੇ ਡਾਕਟਰ ਜਿਹੜੇ ਕਰ ਰਹੇ ਸੀਗੇ?
ਨਹੀਂ, ਡਾਕਟਰ ਦੀ ਟੀਮ ਤੇ ਤਿੰਨ ਹੀ ਹੈਗੀ ਹੈ, ਕੋਈ ਗੱਲ ਨਹੀਂ, ਦੇਖ ਰਹੇ ਆ। ਬਾਕੀ ਇਹਨਾਂ ਦੀ ਗੱਲ ਵੀ ਜਾਇਜ਼ ਆ ਗਏ ਨੇ, ਕੋਈ ਗੱਲ ਨਹੀਂ, ਆ ਹੀ ਗਏ ਨੇ,
ਪਰ ਸਰ, ਹੁਣ ਇਹ ਲੈ ਕੇ ਆ ਰਹੇ ਡਾਕਟਰ ਦੀ ਟੀਮ ਤੇ ਕੀ ਕਹਿਣਾ ਚਾਹੁੰਦੇ? ਪਹਿਲਾਂ ਕਿਉਂ ਨਹੀਂ ਡਾਕਟਰ ਦੀ ਟੀਮ ਆਈ?
ਆ ਆ ਗਏ ਨੇ। ਠੀਕ ਹੈ ਬ੍ਰਦਰ, ਮੈਨੂੰ ਕਰਵਾ ਲਾਂ ਦਿਓ ਪਲੀਜ਼।
ਇਹ ਬੋਡੀਆਂ ਨਾ ਰਾਤ ਨੂੰ ਨੌ ਨੌ ਕੁ ਵਜੇ ਦੇ ਕਰੀਬ ਆਈਆਂ। ਉਦੋਂ ਰਾਤ ਨੂੰ ਤੇ ਕੋਈ ਪੇਪਰਸ ਨਹੀਂ ਸੀ ਪੋਸਟ, ਵੈਸੇ ਵੀ ਰਾਤ ਨੂੰ ਪੋਸਟਮਾਰਟਮ ਹੁੰਦਾ ਹੀ ਨਹੀਂ, ਪੋਸਟਮਾਰਟਮ ਹੁੰਦਾ ਹੀ ਡੇ ਲਾਈਟ ਨੂੰ ਹੈ। ਤੇ ਰਾਤ ਨੂੰ ਤੇ ਸਾਡੇ ਕੋਲੋਂ ਸਿਰਫ ਮੋਰਚਰੀ 'ਚ ਰੱਖਣ ਲਈ ਆਈਆਂ, ਜੋ ਕਿ ਅਸੀਂ ਰੱਖਤੀਆਂ। ਸਵੇਰੇ ਫਿਰ ਆਏ ਪੁਲਿਸ ਵਾਲੇ ਕਾਗਜ਼ ਲੈ ਕੇ, ਤੇ ਅਸੀਂ ਕਿਉਂਕਿ ਬੁਲੇਟ ਇੰਜਰੀ ਸੀ ਤੇ ਅਸੀਂ ਬੋਰਡ ਬਣਾਤਾ। ਬੋਰਡ ਸਾਡਾ ਰੋਸਟਰ ਦੇ ਮੁਤਾਬਕ ਬਣਦਾ, ਸਾਡਾ ਇੱਕ ਰੋਸਟਰ ਬਣਿਆ ਹੁੰਦਾ ਹੈ, ਐਮਰਜੈਂਸੀ ਰੋਸਟਰ, ਜਿਹਦੇ ਵਿੱਚ ਆਲਰੇਡੀ ਅਸੀਂ ਪਾਏ ਹੁੰਦੇ ਕਿ ਜੇ ਇਸ ਦਿਨ ਕੋਈ ਕੇਸ ਬੋਰਡ ਵਾਲਾ ਆਏਗਾ ਤੇ ਇਹ ਵਾਲੇ ਡਾਕਟਰਸ ਪੈਣਗੇ। ਤੇ ਅਸੀਂ ਉਹ ਜਿਹੜੇ ਤਿੰਨ ਡਾਕਟਰਾਂ ਦਾ ਬੋਰਡ, ਇੱਕ ਜਿਹੜਾ ਈਐਮਓ ਔਨ ਡਿਊਟੀ ਹੁੰਦਾ, ਇੱਕ ਉਸ ਦਿਨ ਡਾਕਟਰ ਹਰਮਨ ਤੇ ਇੱਕ ਡਾਕਟਰ ਰਿਤੂ, ਤੇ ਇਹ ਤਿੰਨਾਂ ਦਾ ਸਾਡਾ ਬੋਰਡ ਬਣ ਗਿਆ। ਉਸ ਤੋਂ ਬਾਅਦ ਇਹ ਕੀ ਹੁੰਦਾ ਕਿ ਬੁਲੇਟ ਇੰਜਰੀ ਦਾ ਪੋਸਟਮਾਰਟਮ ਸਟਾਰਟ ਕਰਨ ਤੋਂ ਪਹਿਲਾਂ ਐਕਸ-ਰੇ ਹੁੰਦੇ ਆ, ਤੇ ਇੱਕ ਨੂੰ ਮੇਰੇ ਖਿਆਲ 'ਚ ਜ਼ਿਆਦਾ ਬੁਲੇਟਸ ਲੱਗੀਆਂ ਸੀ ਤੇ ਉਹਦੇ ਮੇਰੇ ਖਿਆਲ 'ਚ ਨੌ ਤੋਂ ਲੈ ਕੇ ਬਾਰਾਂ ਐਕਸ-ਰੇ ਹੋਏ ਹੈ, ਤੇ ਇੱਕ ਦਾ ਮੇਰੇ ਖਿਆਲ 'ਚ ਇੱਕ ਜਾਂ ਦੋ ਹੋਏ ਹੈ, ਜੋ ਐਗਜ਼ੈਕਟਲੀ ਮਤਲਬ ਕਿ ਹੈਗਾ। ਤੇ ਉਹਦੇ ਵਿੱਚ ਹੈ ਕਿ ਬਾਡੀ ਇੱਕ ਜਿਹੜਾ ਇੱਕ ਜ਼ਿੰਦਾ ਬੰਦਾ ਤੇ ਫਟਾਫਟ ਪੋਜੀਸ਼ਨਾਂ ਬਣਾ ਲੈਂਦਾ, ਜਿਹੜੀ ਡੈੱਡ ਬਾਡੀ ਦੀ ਪੋਜੀਸ਼ਨ ਤਾਂ ਆਪ ਹੀ ਬਣਾਉਣੀ ਪੈਂਦੀ ਹੈ, ਉਹਦੇ 'ਚ ਟਾਈਮ ਲੱਗਦਾ। ਐਕਸਰੇ ਅੱਠ ਨੌ ਬਾਰਾਂ ਕਰਨ ਵਿੱਚ ਇੱਕ ਡੇਢ ਘੰਟਾ ਮਿਨੀਮਮ ਲੱਗ ਜਾਂਦਾ, ਕਿਉਂਕਿ ਕਈ ਦਫਾ ਪੋਜੀਸ਼ਨ ਦੇਖੋ ਇੱਕ ਇੱਕ ਪੋਜੀਸ਼ਨ 'ਚ ਨਹੀਂ ਦਿਖਦੀ, ਫਿਰ ਉਹਦੀ ਪੋਜੀਸ਼ਨ ਬਣਾਉਣੀ ਪੈਂਦੀ ਹੈ। ਮਤਲਬ ਕਿ ਦਸ ਬਾਰਾਂ ਐਕਸਰੇ ਬਣਾਉਣ ਲਈ ਸਾਨੂੰ ਚਾਲੀ ਵਾਰ ਪੰਜਾਹ ਵਾਰੀ ਪੋਜੀਸ਼ਨ ਚੇਂਜ ਕਰਨੀ ਪੈਂਦੀ ਹੈ। ਸੋ ਉਹਦੇ ਵਿੱਚ ਕਾਫੀ ਟਾਈਮ ਲੱਗਦਾ ਔਰ ਉਹ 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 ਲੋਕੇਟ ਲੋਕੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਵੀ ਇੱਥੇ ਇੱਥੇ ਨਿਸ਼ਾਨ ਹੈਗਾ ਤੇ ਇੱਥੇ ਅੰਦਾਜ਼ੇ ਨਾਲ ਬੁਲੇਟ ਆਉਣੀ ਚਾਹੀਦੀ ਹੈ। ਫਿਰ ਉਹ ਕਾਫੀ ਸਾਰੀ ਹਿਲਜੁਲ ਕਰਨੀ ਪੈਂਦੀ ਹੈ ਤੇ ਫਿਰ ਉਹ ਜਾ ਕੇ ਸਾਰੇ ਐਕਸਰੇ ਕੰਪਲੀਟ ਹੁੰਦੇ ਆ। ਉਸ ਤੋਂ ਬਾਅਦ
ਮੈਡਮ, ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਬੋਰਡ ਦੇ ਵਿੱਚ ਤਿੰਨ ਡਾਕਟਰ ਕਹੇ ਗਏ ਸੀ, ਪਰ ਉੱਥੇ ਮੌਜੂਦਾ ਇੱਕ ਹੀ ਡਾਕਟਰ ਸੀ।
ਨਹੀਂ ਨਹੀਂ ਬੋਰਡ ਬੋਰਡ ਵਿੱਚ ਤਿੰਨ ਡਾਕਟਰ ਸੀ, ਉਹ ਐਕਸਰੇ ਟਾਈਮ ਪੂਰੇ ਮੌਜੂਦ ਸੀ। ਹੁਣ ਉਸ ਤੋਂ ਬਾਅਦ ਕੀ ਹੋਇਆ ਮੈਂ ਤੁਹਾਨੂੰ ਦੱਸਦੀ ਹਾਂ। ਉਸ ਤੋਂ ਬਾਅਦ ਫਿਰ ਉਹ ਇੱਕ ਡਾਕਟਰ ਡਾਕਟਰਸ ਨੇ ਜਦੋਂ ਪੋਸਟਮਾਰਟਮ ਕੀਤਾ, ਉਹਨਾਂ ਨੂੰ ਬੁਲੇਟ ਜਿਹੜਾ ਪਹਿਲਾ ਕੇਸ ਸੀ ਜਿਹਦੇ 'ਚ ਇੱਕੋ ਹੀ ਬੁਲੇਟ ਦਿਖਦੀ ਪਈ ਸੀ ਐਕਸਰੇ ਵਿੱਚ, ਉਹਦੇ 'ਚ ਬੁਲੇਟ ਨਹੀਂ ਲੱਭੀ। ਤੇ ਉਹ ਫਿਰ ਅਸੀਂ ਫਿਰ ਡਾਇਰੈਕਸ਼ਨਸ ਲੈਣੀਆਂ ਸੀ ਕਿ ਵੀ ਹੁਣ ਬੁਲੇਟ ਨਹੀਂ ਲੱਭ ਰਹੀ, ਤੇ ਅਸੀਂ ਜਿਵੇਂ ਆਮ ਡਾਕਟਰਸ ਕਰਦੇ ਹਾਂ, ਅਸੀਂ ਸਰਕਾਰੀ ਮੈਡੀਕਲ ਕਾਲਜ ਫੋਰੈਂਸਿਕ ਵਿਭਾਗ ਨੂੰ ਵੀ ਕਿਸੇ ਡਾਕਟਰ ਨੂੰ ਅਪਰੋਚ ਕੀਤਾ ਕਿ ਵੀ ਇਸ ਤਰ੍ਹਾਂ ਸਾਨੂੰ ਬੁਲੇਟ ਨਹੀਂ ਲੱਭ ਰਹੀ। ਫਿਰ ਅਸੀਂ ਸੀ ਐਸ ਸਰ ਨੂੰ ਇਨਫੋਰਮ ਕੀਤਾ ਕਿ ਸਰ ਬੁਲੇਟ ਨਹੀਂ ਲੱਭ ਰਹੀ ਤੇ ਲੋਕ ਬਹੁਤ ਐਜੀਟੇਟ ਹੋ ਰਹੇ ਹੈ ਕਿ ਜਦ ਤੱਕ ਬੁਲੇਟ ਨਹੀਂ ਲੱਭਦੀ ਅਸੀਂ ਦੂਜਾ ਪੋਸਟਮਾਰਟਮ ਨਹੀਂ ਹੋਣ ਦੇਣਾ।
ਮੈਡਮ, ਡਾਕਟਰ ਤੇ ਇਲਜ਼ਾਮ ਲਗਾ ਰਹੇ ਸੀ ਕਿ ਡਾਕਟਰ ਕਹਿ ਰਹੇ ਨੇ ਕਿ ਵਿੱਚ ਬੁਲਟ ਨਹੀਂ ਹੈਗੀ, ਹਾਰਟ ਅਟੈਕ ਨਾਲ ਮੌਤ ਹੋਈ।
ਨਹੀਂ, ਉਹਨਾਂ ਨੂੰ ਐ ਨਹੀਂ ਐ ਨਹੀਂ ਉਹਨਾਂ ਨੇ ਕਿਹਾ, ਉਹਨਾਂ ਨੇ ਇਹ ਕਿਹਾ ਕਿ ਬੁਲੇਟ ਲੱਭ ਨਹੀਂ ਰਹੀ। ਜਦੋਂ ਜਿਹੜਾ ਪਾਰਟੀ ਥੋੜੀ ਉਸ ਟਾਈਮ ਥੋੜੇ ਪਾਰਟੀ ਡਿਸਟਰਬ ਹੁੰਦੀ ਹੈ, ਉਹ ਕਈ ਦਫਾ ਡਾਕਟਰ ਦਾ ਮਿਸਕਮਿਊਨੀਕੇਸ਼ਨ ਥੋੜਾ ਸ਼ਾਇਦ ਹੋ ਗਈ। ਉਹਨਾਂ ਨੇ ਇਹੀ ਕਿਹਾ ਕਿ ਬੁਲੇਟ ਲੱਭ ਨਹੀਂ ਰਹੀ, ਐਕਸਰੇ 'ਚ ਦਿਖ ਰਹੀ ਹੈ। ਐਕਸਰੇ 'ਚ ਤਾਂ ਹੈ ਹੀ ਹੈ ਬੁਲੇਟ, ਤੇ ਡਾਕਟਰ ਕਹਿ ਹੀ ਨਹੀਂ ਸਕਦਾ ਕਿ ਬੁਲੇਟ ਨਹੀਂ ਹੈ, ਇਹ ਤੇ ਗੱਲ ਹੀ ਗਲਤ ਹੈ, ਠੀਕ ਹੈ। ਔਰ ਜੇ ਐਕਸਰੇ 'ਚ ਹੀ ਬੁਲੇਟ ਆ ਗਈ, ਪਰ ਕਈ ਦਫਾ ਬੁਲੇਟ ਨਹੀਂ ਲੱਭਦੀ। ਇਹ ਤੁਸੀਂ ਚਾਹੇ ਤੁਸੀਂ ਫੋਰੈਂਸਿਕ ਡਿਪਾਰਟਮੈਂਟ 'ਚੋਂ ਵੀ ਇਹ, ਜੋ ਮਤਲਬ ਕਿ ਸਾਨੂੰ ਜਿੰਨਾ ਕੁ ਸਾਨੂੰ ਮੈਡੀਕਲ ਨੌਲੇਜ ਹੈ, ਉਹਦੇ ਹਿਸਾਬ ਨਾਲ ਕਈ ਦਫਾ ਬੁਲੇਟ, ਕਿਉਂਕਿ ਬੁਲੇਟ ਹੁੰਦੀ ਬਹੁਤ ਛੋਟੀ, ਛਰਰਾ ਹੁੰਦਾ ਨਾ, ਉਹ ਕਈ ਦਫਾ ਐਸੀ ਜਗ੍ਹਾ ਤੇ ਘੁਸ ਜਾਂਦਾ ਕਿ ਲੱਭਦਾ ਨਹੀਂ ਹੈ। ਤੇ ਉਹ ਫਿਰ ਉਹਦੇ ਲਈ ਫਿਰ ਸੀ ਐਸ ਸਰ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਕਿ ਤੁਸੀਂ ਸੀ ਆਰਮ ਦੇ ਥਰੂ, ਸੀ ਆਰਮ ਇੱਕ ਐਡਵਾਂਸ ਤਰ੍ਹਾਂ ਦਾ ਐਕਸਰੇ ਹੁੰਦਾ ਹੈ ਜਿਹੜਾ ਕਿ ਏ ਆਈ ਨਾਲ ਕਨੈਕਟਡ ਹੁੰਦਾ ਹੈ, ਤੁਸੀਂ ਸਮਝ ਗਏ, ਉਹਦੇ ਥਰੂ ਜ਼ਿਆਦਾ ਚਾਂਸ ਹੋ ਜਾਂਦਾ ਬੁਲੇਟ ਲੱਭਣ ਦਾ। ਹੁਣ ਸਾਡੇ ਤਿੰਨੋਂ ਡਾਕਟਰ ਬੜੀ ਮੁਚ- ਜਿਹੜੇ ਬੋਰਡ ਮੈਂਬਰਸ ਹੈਗੇ ਆ, ਉੱਪਰ ਲੱਗੇ ਹੋਏ ਆ ਓਟੀ ਵਿੱਚ ਉਹਨੂੰ ਉਹ, ਕਿਉਂਕਿ ਸੀ ਆਰਮ ਓਟੀ ਵਿੱਚ ਹੀ ਹੁੰਦੀ ਹੈ, ਉਹਨੂੰ ਅਸੀਂ ਹਿਲਾ ਨਹੀਂ ਸਕਦੇ, ਇਸ ਲਈ ਬਾਡੀ ਨੂੰ ਓਟੀ 'ਚ ਸ਼ਿਫਟ ਕਰਕੇ ਉਹਦੇ 'ਚ ਉਹ ਅਸੀਂ ਕੋਸ਼ਿਸ਼ ਕਰਵਾ ਰਹੇ ਹਾਂ ਕਿ ਉਹ ਸੀ ਆਰਮ ਲੱਭੇ। ਉਹ ਤੋਂ ਉਹ ਸੀ ਐਸ ਸਰ ਨੇ ਸਾਨੂੰ ਮਜੀਠੇ ਤੋਂ ਇੱਕ ਆਰਥੋ ਸਪੈਸ਼ਲਿਸਟ ਵੀ ਡਿਊਟੀ ਲਾਤੀ ਹੈ, ਉਹ ਵੀ ਔਨ ਵੇ ਹੈ, ਉਹ ਵੀ ਪਹੁੰਚ ਰਿਹਾ ਕਿ ਹੈਲਪ ਕਰਨ ਲਈ ਡਾਕਟਰਸ ਦੀ, ਜਿਹੜਾ ਸਾਡਾ ਤਿੰਨਾਂ ਦਾ ਬੋਰਡ ਬਣਿਆ। ਤੇ ਹੁਣ ਬਸ ਇੰਨੇ ਕੁ ਹੈਗੀ ਕਿ ਜਦ ਤੱਕ ਅਸੀਂ ਇੱਕ ਪੋਸਟਮਾਰਟਮ ਪੂਰੀ ਤਰ੍ਹਾਂ ਕੰਪਲੀਟ ਨਹੀਂ ਨਾ ਕਰ ਲੈਂਦੇ, ਅਸੀਂ ਦੂਸਰਾ ਸਟਾਰਟ ਨਹੀਂ ਕਰ ਸਕਦੇ। ਆਲਮੋਸਟ ਆਲਵੇਜ਼ ਦੇ ਰੂਲ ਹੈ ਮੈਡੀਕਲ। ਹੁਣ ਉਹ ਹੁਣ ਲੱਗੇ ਹੋਏ ਆ, they are trying their best to find the bullet. ਤੇ ਜੇ ਬੁਲੇਟ ਲੱਭਦੀ ਹੈ ਤੇ ਠੀਕ ਹੈ, ਹੋ ਸਕਦਾ ਸਾਨੂੰ ਮੈਡੀਕਲ ਕਾਲਜ ਵੀ ਰੈਫਰ ਕਰਨਾ ਪਏ ਜੇ ਨਹੀਂ ਲੱਭੀ ਸੀ ਆਰਮ ਦੇ ਥਰੂ, ਤੇ ਪਰ ਦੂ ਫਿਰ ਉਹ ਕਰਕੇ ਫਿਰ ਦੂਸਰਾ ਪੋਸਟਮਾਰਟਮ ਸਟਾਰਟ ਕਰਾਂਗੇ ਅਸੀਂ। ਸਾਰਾ ਹਸਪਤਾਲ, ਮੈਂ ਵੀ ਇੱਥੇ ਬੈਠੀ ਹਾਂ, ਮੈਂ ਐਸਐਮਓ ਅਜਨਾਲਾ, ਮੈਂ ਇੱਥੇ ਬੈਠੀ ਹਾਂ, ਜਦ ਤੱਕ ਪੋਸਟਮਾਰਟਮ ਕੰਪਲੀਟ ਨਹੀਂ ਹੁੰਦੇ ਮੈਂ ਇੱਥੇ ਹੀ ਰਹਿਣਾ, ਮੇਰੇ ਡਾਕਟਰਸ ਨੇ ਇੱਥੇ ਰਹਿਣਾ, ਮੇਰੇ ਸਟਾਫ ਨੇ ਇੱਥੇ ਰਹਿਣਾ, ਤੇ ਅਸੀਂ ਬਿਲਕੁਲ ਨਿਸ਼ਚਿੰਤ ਹੈ, ਕਿਸੇ ਨਾਲ ਅਸੀਂ ਕੋਈ ਧੱਕਾ ਨਹੀਂ ਹੋਣ ਦੇਵਾਂਗੇ, ਇਹ ਗੱਲ ਪੱਕੀ ਹੈਗੀ ਹੈ।
ਭਾਜੀ ਹਰਪਾਲ ਸਿੰਘ ਆ, ਪਿੰਡ ਵਾਸੀ ਭੱਗੂਪੁਰ ਆ ਮੈਂ। ਮੇਰੇ ਮਾਮਾ ਜੀ ਆ ਦੋਵੇਂ ਹੀ ਜਿਨ੍ਹਾਂ ਦੀ ਡੈਥ ਹੋਈ ਆ। ਐ ਮੈਂ ਕੱਲ ਇਹਨਾਂ ਦੀਆਂ ਬੋਡੀਆਂ ਛੱਡ ਕੇ ਗਿਆ ਵਾਂ ਛੇ ਵਜੇ, ਸਾਢੇ ਛੇ ਵਜੇ ਦੇ ਕਰੀਬ ਸ਼ਾਮੀ ਜਮ੍ਹਾਂ ਕਰਾ ਕੇ ਗਿਆ ਇੱਥੇ, ਠੀਕ ਆ। ਇਹਨਾਂ ਸਾਨੂੰ ਕੱਲ ਬਾਅਦ ਚ ਦਿੱਤਾ ਦਸ ਵਜੇ ਦਾ ਸਵੇਰੇ ਟਾਈਮ ਵੀ ਤੁਸੀਂ ਸਵੇਰੇ ਦਸ ਵਜੇ ਆ ਜਿਓ ਤੇ ਤੁਹਾਡਾ ਮੁਲਾਜ਼ਾ ਕਰ ਦਾਂਗੇ, ਠੀਕ ਆ। ਤੇ ਮੈਂ ਦਸ ਵਜੇ ਜਦੋਂ ਆ- ਅਸੀਂ ਨੌ ਵਜੇ ਪਹੁੰਚ ਗਏ ਇੱਥੇ ਤੇ ਆਂਦੇ ਵੀ ਕਰਦੇ ਆ ਕਰਦੇ ਆ ਕਾਰਵਾਈ ਪਾਉਂਦੇ ਆ, ਸਾਰਾ ਕੁਝ ਲਿਖਤ ਪੜਤ ਕਰਨਾ ਆ, ਸਾਰਾ ਕੁਝ ਕਰਨਾ ਆ, ਠੀਕ ਆ। ਤੇ ਉਸ ਤੋਂ ਬਾਅਦ ਚ ਇਹਨਾਂ ਚਾਰ ਵਜੇ ਆਤੇ ਆ, ਐਕਸਰੇ ਕਰਦੇ ਆ, ਸਾਰਾ ਕੁਝ ਕਰਦੇ ਆ, ਠੀਕ ਆ। ਐਕਸਰੇ 'ਚ ਵੀ ਆਂਦੇ ਆ ਵੀ ਸਾਰਾ ਕੁਝ ਹੋਇਆ ਵਾ, ਪਰ ਮੁਲਾਜ਼ਾ ਜਿਹੜਾ ਸਾਨੂੰ ਕੋਈ ਸਿੱਟਾ ਨਹੀਂ ਦੇਣ ਦਾ ਪ੍ਰੋਪਰ। ਸਾਨੂੰ ਡਾਕਟਰਾਂ ਦੇ ਉੱਤੇ ਡਾਊਟ ਆ ਵੀ ਰਿਪੋਰਟ ਨਹੀਂ ਸਹੀ ਕਰਨ ਦਾ, ਹੇਰਾਫੇਰੀ ਕਰਨ ਦਾ ਆ, ਇਹਨਾਂ ਰਿਸ਼ਵਤ ਲੈ ਲਈ ਆ ਜਾਂ ਕੀ ਕੀਤਾ ਵਾ, ਸਾਨੂੰ ਕੋਈ ਰਲ- ਮਿਲੀ ਭੁਗਤ ਲੱਗਣ ਦਈ ਇਹਨਾਂ ਦੀ। ਸਾਡੇ ਬੰਦੇ ਜਿਹੜੇ ਆ ਪੰਜ ਫੱਟੜ ਹੋਏ ਨੇ, ਦੋਵਾਂ ਦੀ ਮੌਕੇ ਤੇ ਡੈਥ ਹੋ ਗਈ ਆ। ਉੱਥੋਂ ਪਿੰਡੋਂ ਜਾ ਕੇ ਇਨਕੁਆਇਰੀ ਕਰ ਸਕਦੇ ਆ, ਅੰਨ੍ਹੇਵਾਹ ਫਾਇਰਿੰਗ ਹੋਈ ਆ ਉੱਥੇ, ਬੰਦੇ ਉਹਨਾਂ ਸੱਦੇ ਸੀ, ਆਪ ਵੀ ਨਾਲ ਸੀਗੇ ਉਹ ਜਿਹੜੇ ਆਏ ਸੀਗੇ ਬੰਦੇ, ਤੇ ਕੋਈ ਸਮਝ ਨਹੀਂ ਲੱਗੀ। ਦੋ ਵਾਰੀ ਉਹਨਾਂ ਹਟ ਹਟ ਕੇ ਬੰਦਿਆਂ ਦੇ ਉੱਤੇ ਆਣ ਕੇ ਤੇ ਗੋਲੀਆਂ ਮਾਰੀਆਂ ਤੇ ਬੰਦੇ ਮਾਰ ਕੇ ਤੇ ਸਾਡੇ ਫੱਟੜ ਕਰਕੇ ਚਲੇ ਗਏ ਆ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ ਪ੍ਰੋਪਰ ਤਰੀਕੇ ਨਾਲ। ਡਾਕਟਰ ਜਿਹੜੀ ਆ ਉੱਤੇ ਫੋਨ ਲਾ ਲੈਂਦੀ ਆ, ਆਂਦੀ ਆ ਐਸਐਮਓ ਸਾਹਿਬ ਕੀ ਕਰਨਾ ਵਾ, ਕੀ ਕਤਰਨਾ, ਕੀ ਦੇਣੀ ਇਹਨਾਂ ਨੂੰ ਰਿਪੋਰਟ, ਕੀ ਨਹੀਂ ਦੇਣੀ।
ਡਾਕਟਰ ਉੱਤੇ ਫੋਨ ਲਾ ਕੇ ਕਿਉਂ ਕਹਿਣ ਦਈ ਆ, ਜਿਹੜੀ ਮੁਲਾਜ਼ਾ ਅੰਦਰ ਕਰਨ ਦਈ ਆ ਜਾਂ ਕੁਝ ਕਰਨ ਦਈ ਆ, ਉਹ ਰਿਪੋਰਟ ਇੱਥੇ ਆਪ ਦਵੇ ਜਿਹੜਾ ਮੁਲਾਜ਼ਾ ਕਰਨ ਦਈ ਆ, ਸਾਰਾ ਕੁਝ ਪ੍ਰੋਪਰ ਇੱਥੇ ਕੱਢੇ ਜੋ ਸਿੱਟਾ ਕੱਢਣਾ ਸਾਹਮਣੇ। ਉਤਲੇ ਬੰਦਿਆਂ ਕੋ ਕਿਉਂ ਪੁੱਛਣ ਦਈ ਆ ਵੀ ਕੀ ਕਾਰਨ ਆ, ਕੀ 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 ਮੈਂ ਸਿੱਟਾ ਦੇਣਾ, ਕੀ ਨਹੀਂ ਦੇਣਾ? ਉਤਲੇ ਬੰਦਿਆਂ ਨੇ ਪੈਸੇ ਚੁੱਕ ਲਏ ਆ, ਪੈਸੇ ਚੁੱਕੀ ਆ, ਮੋਟੀ ਰਕਮ ਚੁੱਕੀ ਆ। ਜਿੰਨੇ ਸਾਡੇ ਬੰਦਿਆਂ ਦੇ ਕਤਲ ਕੀਤੇ ਆ ਉਹ ਅ, ਅ, ਥਾਣੇਦਾਰ ਆ, ਠੀਕ ਆ, ਮਿਲੀ ਭੁਗਤ ਹੋ ਗਈ ਆ ਤੇ ਡਿਪਾਰਟਮੈਂਟ 'ਚ ਵੀ ਰੌਲਾ ਪੈ ਗਿਆ ਵਾ ਵੀ ਪੈਸੇ ਚੁੱਕ ਲਏ ਆ, ਠੀਕ ਆ। ਤੇ ਸਾਨੂੰ ਇਨਸਾਫ ਚਾਹੀਦਾ ਹੈ। ਸਾਡਾ ਦੋਵੇਂ ਘਰ ਮੂਧੇ ਕਰਕੇ ਸੁੱਟ ਦਿੱਤੇ ਇਹਨਾਂ ਨੇ। ਉਹਦੇ ਵੀ ਨਿੱਕੇ ਨਿੱਕੇ ਬੱਚੇ ਆ, ਉਹਦੇ ਵੀ ਨਿੱਕੇ ਨਿੱਕੇ ਬੱਚੇ ਆ, ਅਜੇ ਪੜਨ ਯੋਗ ਨਹੀਂ ਹੈਗੇ, ਛੋਟੇ ਛੋਟੇ ਬੱਚੇ ਆ ਅੱਠਾਂ ਅੱਠਾਂ ਸੱਤਾਂ ਸੱਤਾਂ ਸਾਲਾਂ ਦੇ, ਉਹਨਾਂ ਕਿੱਧਰ ਜਾਣਾ ਵਾ? ਠੀਕ ਹੈ। ਤੇ ਆਹ ਗੁੰਡਾ ਸਰਕਾਰ ਜੇ, ਆਹ ਸਾਰਾ ਕੁਝ ਵੇਖ ਲਓ ਚੱਲਣ ਦਿਆ ਜੇ, ਆ ਮਿਲੀ ਭੁਗਤ ਚੱਲਦੀ ਜੇ, ਕੋਈ ਇੱਥੇ ਬੰਦੇ ਸੱਚੇ ਦੀ ਸੁਣਵਾਈ ਨਹੀਂ ਜੇ ਹੈਗੀ।
ਇਹ ਇਹ ਦੋਨਾਂ
ਬੰਦਾ ਮਾਰ ਜੋ ਤੇ ਆਨਾ ਮੁੱਲ ਨਹੀਂ ਜੇ ਪੈਣ ਦਿਆ, ਕੋਈ ਸੁਣਵਾਈ ਨਹੀਂ ਜੇ ਹੈਗੀ।
ਇਹ ਦੋਨਾਂ ਵਿਅਕਤੀਆਂ ਦੀ ਗੋਲੀ ਲੱਗਣ ਕਰਕੇ ਮੌਤ ਹੋਈ?
ਗੋਲੀ ਲੱਗਣ ਕਰਕੇ ਮੌਤ ਹੋਈ।
ਰਿਜ਼ਲਟ ਗੋਲੀ ਲੱਗਣ ਦਾ ਮਿਲ ਰਿਹਾ?
ਇਹ ਇਹ ਇੱਕ ਬੰਦੇ ਸਾਡੇ ਨੂੰ ਅਠਾਈ ਗੋਲੀਆਂ ਲੱਗੀਆਂ, ਅਠਾਈ ਤੋਂ ਉਨੱਤੀ ਗੋਲੀਆਂ, ਛਾਨਣੀ ਛਾਨਣੀ ਹੋਇਆ ਪਿਆ ਹੈ। ਦੂਜੇ ਬੰਦੇ ਤੇ ਵੀ ਹਾਰਟ ਤੇ ਗੋਲੀ ਲੱਗੀ ਆ, ਉਹਦੀ ਮੌਕੇ ਤੇ ਡੈਥ ਹੋ ਗਈ ਆ।
ਹੂੰ ਰਿਪੋਰਟ ਤੁਹਾਨੂੰ ਨਹੀਂ ਮਿਲ ਰਹੀ ਹੈ ਕਿ ਗੋਲੀ ਲੱਗੀ ਹੈ?
ਸਾਨੂੰ ਅਜੇ ਰਿਪੋਰਟ ਤੇ ਪ੍ਰੋਪਰ ਦੇਣ ਨਹੀਂ ਦਏ। ਅਸੀਂ ਨੇ ਸਾਨੂੰ ਐਕਸਰੇ ਵਿਖਾਓ, ਉਹ ਵੀ ਨਹੀਂ ਵਿਖਾਉਂਦਾ, ਉਹ ਵੀ ਅਸੀਂ ਉੱਥੇ ਜਮ੍ਹਾਂ ਕਰਾਉਣੇ ਆ। ਜੇ ਕੋਈ ਵੀ ਚੀਜ਼ ਮੰਗਦੇ ਸਾਨੂੰ ਤਾਂ ਦੇਣ ਹੀ ਨਹੀਂ ਦੇ। ਸਾਨੂੰ ਕਲੀਅਰ ਕੱਟ ਤੇ ਕਰਨ ਵੀ ਤੁਹਾਡੇ ਐਕਸਰੇ ਚ ਆਹ ਆਂਦਿਆ, ਆ ਨਹੀਂ ਆਂਦਿਆ। ਮੰਨ ਲਓ ਇਹ ਜੋ ਮਰਜ਼ੀ ਲਿਖ ਕੇ ਭੇਜ ਦੇਣਗੇ, ਕੱਲ ਨੂੰ ਅਸੀਂ ਸੰਸਕਾਰ ਕਰਦੇ ਨੇ, ਸਭ ਕੁਝ ਕਰਨੇ, ਸਾਡੇ ਪੱਲੇ ਕੀ ਪਿਆ ਸਵਾਹ? ਸਾਡਾ ਸਾਡਾ ਤੇ ਨਾ ਬੰਦੇ ਮਿੱਟੀ ਕਰਤੇ, ਪਲੀਤ ਕਰਤੇ।
ਕੁਝ ਵਿਅਕਤੀ ਤੁਹਾਡੇ ਆਰੋਪ ਲਾ ਰਹੇ ਆ ਕਿ ਜਿਹੜੀ ਗੋਲੀ ਨਾਲ ਜਿਹਦੀ ਇੱਕ ਵਿਅਕਤੀ ਦੀ ਡੈਥ ਹੋਈ ਆ, ਪਰ ਇਹ ਕਹਿ ਰਹੇ ਕਿ ਗੋਲੀ ਨਾਲ ਨਹੀਂ ਹੋਈ।
ਗੋਲੀ ਨਾ ਹੋਈ। ਉੱਥੇ ਜਾ ਕੇ ਮੈਂ ਤੇ ਇਹੀ ਕਹਿੰਦਾ, ਪੁਲਿਸ ਜਾ ਕੇ ਉੱਥੇ ਜਾ ਕੇ ਕਿਸੇ ਵੀ ਬੰਦੇ ਨੂੰ ਪੁੱਛ ਲੈ ਕਿ ਉੱਥੇ ਅੰਨੇ ਵਾਹ ਫਾਇਰਿੰਗ ਹੋਈ ਆ ਉੱਥੇ, ਤੇ ਜਿਹੜੇ ਰਸਤੇ 'ਚ ਜਾਂਦੇ ਸੀ ਉਹ ਬੰਦੇ ਫੱਟਰ ਹੋਏ ਨੇ ਵਿੱਚ ਕਈ, ਉਹ ਅਜੇ ਅਜੇ ਐਡਮਿਟ ਨਹੀਂ ਹੋਏ। ਰਸਤੇ 'ਚ ਇੰਨੇ ਬੰਦੇ ਫੱਟਰ ਹੋਏ ਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਦੀ ਮੰਗ ਕਰਦੇ ਆ, ਬੰਦਿਆਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਇੱਥੇ
ਬਾਹਰੋਂ ਉਹਨਾਂ ਨੇ ਬੰਦੇ ਸੱਦ ਕੇ ਤੇ ਸਾਡਾ ਨੁਕਸਾਨ ਕਰ ਦਿੱਤਾ ਵਾ।
ਇੱਥੇ ਜਿਹੜੀ ਅ, ਕਾਰਵਾਈ ਲੇਟ ਹੋ ਰਹੀ ਹੈ ਪੋਸਟਮਾਰਟਮ ਦੇ, ਉਹਦੇ ਵਿੱਚ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਉਹਦੇ ਵਾਸਤੇ ਤੇ ਸਾਨੂੰ ਜੀ ਰੋਲਿਆ ਜਾ ਰਿਹਾ ਹੈ, ਸਾਡੀ ਮਿੱਟੀ ਪਲੀਤ ਕੀਤੀ ਜਾ ਰਹੀ ਆ ਵੀ ਤੁਸੀਂ ਇੱਥੇ ਰੁੱਲ ਜਾਓ, ਖੱਜਲ ਖਰਾਬ ਹੋ ਕੇ ਤੇ ਚਲੇ ਜਾਣ ਤੇ ਇਹਨਾਂ ਦਾ ਬਣੇ ਕੱਖ ਨਾ।
ਗੁਰਪ੍ਰੀਤ ਸਾਡਾ ਭਰਾ ਲੱਗਦਾ ਸੀ, ਬੇਅੰਤ ਸਿੰਘ ਸਾਡਾ ਚਾਚਾ ਲੱਗਦਾ ਸੀ। ਤੇ ਆਹ ਜਿਹੜੀ ਮੈਡਮ ਆ, ਉਹਨਾਂ ਬੰਦਿਆਂ ਨੂੰ ਮੌਕੇ ਤੇ ਗੋਲੀਆਂ ਵੱਜੀਆਂ ਆ, ਐਕਸਰੇ ਦੇ ਵਿੱਚ ਗੋਲੀਆਂ ਆਉਂਦੀਆਂ ਆ, ਤੇ ਮੈਡਮ ਸਾਨੂੰ ਬ- ਗੋਲੀ ਦਾ ਰਿਜ਼ਲਟ ਨਹੀਂ ਦੇਣ ਦੀ, ਨਾ ਸਾਨੂੰ ਗੋਲੀ ਸ- ਸਾਬਤ ਕਰਕੇ ਦੇਣ ਦੀ ਆ। ਤੇ ਅਸੀਂ ਤੇ ਸਾਡਾ ਸਾਰਾ ਦੋਵੇਂ ਪਿੰਡ ਜਿਹੜੇ ਆ ਪਰੇਸ਼ਾਨੀ 'ਚ ਪਏ ਆ।
ਕੀ ਕਹਿ ਰਹੇ?
ਸਾਡੇ ਰਿਸ਼ਤੇਦਾਰ ਸਾਰੇ ਸਾਡੇ ਘਰਾਂ ਜਾਣ ਕੇ ਬੈਠੇ ਆ ਤੇ ਕੁਝ ਸਾਨੂੰ ਇੱਥੇ ਖਰਾਬ ਕਰਨ ਦੇ, ਸਾਡੇ ਕੱਲ੍ਹ ਦੇ ਬੰਦੇ ਮਰੇ ਪਏ ਆ।
ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਜਿਹੜੇ ਬੰਦਿਆਂ ਕਤਲ ਕੀਤੇ ਆ ਉਹਨਾਂ ਨੂੰ ਤੁਰੰਤ ਕਾਰਵਾਈ ਕਰਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ।
ਡਾਕਟਰਾਂ ਨਾਲ ਗੱਲ ਕੀਤੀ, ਕੀ ਕਹਿ ਰਹੇ ਡਾਕਟਰ?
ਡਾਕਟਰ ਤੇ ਸਾਨੂੰ ਕੀ ਨਾ ਭੰਬਲ ਭੂਸੇ 'ਚ ਪਾਈ ਫਿਰਨ ਦੇ ਆ, ਆਹ ਟਾਲ ਮਟੋਲਾ ਕਰਕੇ ਤੇ ਇਹਨਾਂ ਪੈਸੇ ਖਾਦੇ ਆ ਦੂਜੀ ਧਿਰ ਤੋਂ।